ਵੱਡਾ ਭਰਾ ਛੋਟੇ ਭਰਾ ਦੇ ਨਾਲ ਸਾਂਝੇ ਘਰ ਦੇ ਵਿੱਚੋਂ ਠੱਗੀਆਂ ਮਾਰਦਾ। ਜਦੋਂ ਛੋਟੇ ਭਰਾ ਨੂੰ ਸਾਰਾ ਕੁਝ ਪਤਾ ਲੱਗ ਜਾਂਦਾ ਤਾਂ ਛੋਟਾ ਭਰਾ ਅੱਡ ਹੋ ਜਾਂਦਾ। ਉਸ ਤੋਂ ਬਾਅਦ ਜਿਹੜਾ ਵੱਡਾ ਭਰਾ ਹੁੰਦਾ, ਉਹ ਆਪਣੇ ਛੋਟੇ ਭਰਾ ਦੇ ਵੈਰ ਪੈ ਜਾਂਦਾ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆਂ ਇੱਕ ਹੋਰ ਸੱਚੀ ਕਹਾਣੀ ਲੈ। ਜਿਹੜੇ ਬਾਈ ਦੀ ਤੁਹਾਨੂੰ ਮੈਂ ਕਹਾਣੀ ਸੁਣਾਉਣ ਲੱਗਿਆ, ਇਹ ਦੋ ਭਰਾ ਹੁੰਦੇ ਆ, ਦੋ ਇਹਨਾਂ ਦੀਆਂ ਭੈਣਾਂ ਹੁੰਦੀਆਂ ਨੇ, ਇਹ ਚਾਰ ਭੈਣ ਭਰਾ ਹੁੰਦੇ ਆ। ਜਿਹੜੀਆਂ ਦੋ ਭੈਣਾਂ ਹੁੰਦੀਆਂ ਨੇ, ਉਹ ਇਹਨਾਂ ਨਾਲੋਂ ਵੱਡੀਆਂ ਹੁੰਦੀਆਂ ਨੇ ਤੇ ਇਹਨਾਂ ਕੋਲੇ ਲਗਭਗ 18 ਕੁ ਕਿੱਲੇ ਜ਼ਮੀਨ ਦੇ ਹੁੰਦੇ ਆ। ਇਹਨਾਂ ਦੇ ਫਾਦਰ ਸਾਹਿਬ ਸੀਗੇ, ਉਹਨਾਂ ਦੀ ਮੌਤ ਜਦੋਂ ਇਹ ਛੋਟੇ ਜਿਹੇ ਹੁੰਦੇ ਸੀ ਉਦੋਂ ਹੀ ਹੋ ਗਈ ਸੀਗੀ। ਉਸ ਤੋਂ ਬਾਅਦ ਜਿਹੜੀ ਮੁਖਤਿਆਰੀ ਸੀ, ਉਹ ਇਹਨਾਂ ਦੀ ਮਾਤਾ ਦੇ ਹੱਥ 'ਚ ਰਹੀ। ਜਦੋਂ ਥੋੜ੍ਹੇ ਜਿਹੇ ਹੋਰ ਵੱਡੇ ਹੋ ਗਏ, ਫਿਰ ਜਿਹੜਾ ਬਾਈ ਦਾ ਵੱਡਾ ਭਰਾ ਸੀਗਾ, ਉਹਦੇ ਹੱਥ 'ਚ ਮੁਖਤਿਆਰੀ ਆ ਗਈ ਸੀ। ਉਦੋਂ ਉਹ 17-18 ਸਾਲਾਂ ਦਾ ਸੀ ਜਦੋਂ ਵੱਡੇ ਭਰਾ ਦੇ ਹੱਥ 'ਚ ਸਾਰੇ ਘਰ ਦੀ ਮੁਖਤਿਆਰੀ ਆ ਗਈ ਸੀਗੀ। ਚਲੋ ਜੀ, ਉਹੀ ਸਾਰਾ ਸੌਦਾ ਪੱਤਾ ਘਰੇ ਲਿਆਇਆ ਕਰੇ, ਉਹੀ ਫਸਲਬਾੜੀ ਵੇਚ ਕੇ ਆਇਆ ਕਰੇ, ਉਹੀ ਰੇਹਾਂ ਸਪਰੇਆਂ ਘਰੇ ਲਿਆਇਆ ਕਰੇ। ਜਿਹੜਾ ਛੋਟਾ ਸੀਗਾ, ਇਹ ਵਿਚਾਰਾ ਛੋਟੇ ਹੁੰਦਿਆਂ ਹੀ ਕੰਮ ਦੇ ਵਿੱਚ ਵੜ ਗਿਆ, ਕਿਉਂਕਿ ਪੜ੍ਹਨ ਲਿਖਣ ਦੇ ਵਿੱਚ ਬਾਈ ਬਾਹਲਾ ਇੰਟੈਲੀਜੈਂਟ ਹੈ ਨਹੀਂ ਸੀ ਛੋਟਾ ਭਰਾ। ਤਾਂ ਇਹਨੂੰ ਫਿਰ ਸਕੂਲੋਂ ਹਟਾ ਕੇ ਘਰ ਦੇ ਕੰਮ ਚ ਲਾਤਾ, ਵਾਹੀ ਖੇਤੀ ਚ ਲਾਤਾ। ਹੁਣ ਬਾਹਰ ਅੰਦਰ ਇਹ ਵਿਚਾਰਾ ਕਦੀ ਨਿਕਲਿਆ ਨਹੀਂ ਸੀਗਾ, ਕਿਉਂਕਿ ਸਵੇਰੇ ਜਾਇਆ ਕਰੇ ਖੇਤ, ਪੱਠੇ ਵੱਢ ਲਿਆ, ਗੋਹਾ ਸਿੱਟ ਲਿਆ, ਝੋਨੇ ਨੂੰ ਖਾਦ ਪਾ ਲਾ, ਕਣਕ ਨੂੰ ਖਾਦ ਪਾ ਲਾ, ਜੇ ਉਹ ਹਨਾ, ਥੋੜ੍ਹਾ ਖੇਤੀਬਾੜੀ ਦੇ 100 ਕੰਮ ਹੁੰਦੇ ਆ। ਜਿਹੜਾ ਵੱਡਾ ਸੀਗਾ, ਇਹ ਰਿਹਾ ਕਰੇ ਉਰਲੇ ਪਰਲੇ ਕੰਮਾਂ ਤੇ ਬਸ, ਕਦੇ ਸ਼ਹਿਰ ਚਲਾ ਗਿਆ ਜੀ, ਕਦੇ ਆੜ੍ਹਤੀ ਕੋਲ ਚਲਾ ਗਿਆ, ਕਦੇ ਹਿਸਾਬ ਕਿਤਾਬ ਕਰ ਆਇਆ, ਕਦੇ ਰੇਹਾਂ ਸਪਰੇਆਂ ਕਰ ਆਇਆ, ਕਦੇ ਘੁੰਮਣ ਫਿਰਨ ਬਾਹਰ ਅੰਦਰ ਨਿਕਲ ਗਿਆ। ਵੀ ਕੁੱਲ ਮਿਲਾ ਕੇ ਜਿਹੜਾ ਵੱਡਾ ਭਰਾ ਸੀ, ਇਹ ਕੰਮ ਨੂੰ ਬਿਲਕੁਲ ਹੱਥ ਨਹੀਂ ਸੀ ਲਾਉਂਦਾ। ਹੁਣ ਛੋਟੇ ਭਰਾ ਨੂੰ ਛੋਟੇ ਹੁੰਦੇ ਹੀ ਆਦਤ ਪਈ ਕੰਮ ਦੀ, ਉਹ ਕੰਮ 'ਚ ਵੜ ਗਿਆ। ਚਲੋ, ਜਦੋਂ ਵੱਡਾ ਭਰਾ ਵੀ 22 ਸਾਲਾਂ ਦਾ ਹੋਇਆ, ਉਹਦਾ ਵਿਆਹ ਹੋ ਗਿਆ। ਵਿਆਹ ਹੋ ਗਿਆ, ਗਾਂਹ ਉਹਦੇ ਘਰੇ ਚਾਰ ਕੁੜੀਆਂ ਹੋਈਆਂ, ਚਾਰਾਂ ਕੁੜੀਆਂ ਤੋਂ ਬਾਅਦ ਪੰਜਵਾਂ ਪੁੱਤ ਹੋਇਆ। ਚਲੋ ਜੀ, ਸਾਂਝਾ ਸਾਰਾ ਕੰਮ ਚੱਲੀ ਗਿਆ। ਪੰਜ ਜਵਾਕਾਂ ਦਾ ਪਿਓ ਬਣਨ ਤੋਂ ਬਾਅਦ ਵੱਡੇ ਭਰਾ ਨੂੰ ਇੱਕ ਹੋਰ ਆਦਤ ਪੈ ਗਈ ਅਯਾਸ਼ੀ ਦੀ। ਚਲੋ ਜੀ, ਪਿੰਡ ਦੇ ਵਿੱਚ ਇਹਦੀ ਇੱਕ ਦੋ ਔਰਤਾਂ ਨਾਲ ਗੱਲਬਾਤ ਹੋ ਗਈ। ਉਹਨਾਂ ਔਰਤਾਂ ਨੂੰ ਇਸ ਬੰਦੇ ਨੇ ਪੈਸਾ ਖਵਾਉਣਾ ਸ਼ੁਰੂ ਕਰਤਾ। ਪੈਸਾ ਖਵਾਇਆ ਕਰੇ, ਆਪਦੀ ਹਵਸ ਮਿਟਾ ਲਿਆ ਕਰੇ। ਚਲੋ ਜੀ, ਉਹ ਕੰਮ ਚੱਲੀ ਗਿਆ। ਉਸ ਤੋਂ ਬਾਅਦ 15-20 ਕਿਲੋਮੀਟਰ ਸਾਈਡ ਤੇ ਕੋਈ ਪਿੰਡ ਸੀਗਾ, ਉੱਥੋਂ ਦੀ ਕਿਸੇ ਔਰਤ ਨਾਲ ਇਹਦਾ ਸੰਪਰਕ ਹੁੰਦਾ, ਉਹਦੇ ਨਾਲ ਰਹਿਣ ਲੱਗ ਜਾਂਦਾ, ਉਹਦੇ ਦੀ ਗੱਲਬਾਤ ਹੋਈ, ਉਹਨੂੰ ਪੈਸਾ ਧੇਲਾ ਖਵਾਉਣਾ ਸ਼ੁਰੂ ਕਰ ਦਿੰਦਾ। ਕੁੱਲ ਮਿਲਾ ਕੇ ਜਿਹੜਾ ਵੱਡਾ ਭਰਾ ਸੀ, ਉਹਨੂੰ ਜਨਾਨੀ ਬਾਜੀ ਦੀ ਇੰਨੀ ਕੁ ਆਦਤ ਪੈ ਗਈ ਕਿ ਉਸ ਬੰਦੇ ਨੇ 25-30 ਲੱਖ ਰੁਪਈਆ ਕਰਜ਼ਾ ਚੜ੍ਹਾਤਾ। ਹੁਣ ਜਿਹੜਾ ਛੋਟਾ ਭਰਾ ਸੀਗਾ, ਪਹਿਲਾਂ ਤਾਂ ਉਹ ਵਿਚਾਰਾ ਕਦੇ ਬੋਲਿਆ ਨਹੀਂ ਸੀ ਕਿਸੇ ਗੱਲ ਦੇ ਵਿੱਚ। ਜਦੋਂ ਛੋਟੇ ਭਰਾ ਨੂੰ ਇਹ ਪਤਾ ਲੱਗ ਗਿਆ ਵੀ ਸਾਡੇ ਸਿਰ ਤੇ 25-30 ਲੱਖ ਰੁਪਈਆ ਕਰਜ਼ਾ, ਵੀ ਮੈਂ ਤਾਂ ਸਾਰਾ ਦਿਨ ਖੇਤ ਕੰਮ ਕਰ ਕਰਕੇ ਮਰ ਜਾਨਾ, ਵੀ ਮੈਂ ਤਾਂ ਕਦੇ ਦੁੱਕੀ ਨਹੀਂ ਲਾਈ, ਠੀਕ ਆ, ਤੇ ਨਾ ਵੀ ਘਰ ਦੇ ਕਿਤੇ ਚੰਗਾ ਪਾਇਆ ਲਾਹਿਆ, ਵੀ ਘਰੇ ਵੀ ਸਾਰਾ ਕੁਝ ਸੋਚ ਸਮਝ ਕੇ ਚੱਲਦੇ ਆ, ਵੀ ਜਿਹੜਾ ਇੰਨਾ ਖੇਤੀ ਦਾ ਪੈਸਾ ਆਉਂਦਾ ਸੀਗਾ ਜਾਂ ਦੁੱਧ ਡੇਅਰੀ ਪਾਉਂਦੀ ਸੀ ਉਹਦਾ ਪੈਸਾ ਆਉਂਦਾ ਸੀਗਾ, ਵੀ ਉਹ ਗਿਆ ਕਿੱਧਰ? ਵੀ 18 ਕਿੱਲਿਆਂ ਦੀ ਫਸਲ ਅਸੀਂ ਵੇਚ ਕੇ ਆਉਂਦੇ, ਵੀ ਉਹ ਪੈਸਾ ਗਿਆ ਕਿੱਥੇ? ਵੀ ਇਹ 25-30 ਲੱਖ ਰੁਪਇਆ ਕਰਜ਼ਾ ਕਿਵੇਂ ਚੜ੍ਹ ਗਿਆ? ਹੈਰਾਨੀ ਵਾਲੀ ਗੱਲ ਤਾਂ ਇਹ ਸੀ।
ਜਦੋਂ ਬਈ ਛੋਟੇ ਭਰਾ ਨੂੰ ਇਹ ਪਤਾ ਲੱਗਿਆ ਤਾਂ ਛੋਟਾ ਭਰਾ ਵੀ ਫਿਰ ਇੱਕ ਦਿਨ ਵੱਡੇ ਨਾਲ ਬੋਲ ਪਿਆ ਵੀ ਬਈ ਜਿਹੜਾ 25-30 ਲੱਖ ਰੁਪਈਆ ਕਰਜ਼ਾ ਚੜ੍ਹਿਆ ਪਿਆ ਸਿਰ ਤੇ, ਵੀ ਉਹਦਾ ਹਿਸਾਬ ਕਿਤਾਬ ਦੇ ਵੀ ਇੰਨਾ ਕਰਜ਼ਾ ਚੜ੍ਹ ਕਿਵੇਂ ਗਿਆ, ਵੀ ਇਹੋ ਜਿਹਾ ਆਪਾਂ ਕੀ ਕੀਤਾ ਵੀ ਜਿਹੜਾ 25-30 ਲੱਖ ਰੁਪਏ ਕਰਜ਼ਾ ਚੜ੍ਹ ਗਿਆ ਆਪਣੇ ਸਿਰ ਤੇ। ਜਦੋਂ ਛੋਟੇ ਨੇ ਹਿਸਾਬ ਮੰਗਿਆ, ਹੁਣ ਵੱਡਾ ਭਰਾ ਕਾਹਦਾ ਹਿਸਾਬ ਦਿੰਦਾ, ਕਿਉਂਕਿ ਵੱਡੇ ਨੂੰ ਪਤਾ ਸੀ ਮੈਂ ਜਿਹੜੀਆਂ ਕਰਤੂਤਾਂ ਕਰੀਆਂ ਹੋਈਆਂ ਨੇ। ਜਦੋਂ ਫਿਰ ਛੋਟੇ ਨੇ ਆਸੇ-ਪਾਸੇ ਮਾੜਾ ਮੋਟਾ ਪੁੱਛ ਪੜਤਾਲ ਕਰਨੀ ਸ਼ੁਰੂ ਕਰੀ ਤਾਂ ਪਿੰਡ 'ਚੋਂ ਵੀ ਉਹਨੂੰ ਪਤਾ ਲੱਗਿਆ ਵੀ ਇੱਕ ਦੋ ਜਨਾਨੀਆਂ ਦੀ ਗੱਲਬਾਤ ਰਹੀ ਹੈ, ਕਿਉਂਕਿ ਤੁਹਾਨੂੰ ਪਤਾ ਹੀ ਆ ਪਿੰਡ ਦੇ ਵਿੱਚ ਇਹੋ ਜਿਹੀਆਂ ਗੱਲਾਂ ਲੁਕੀਆਂ ਛੁਪੀਆਂ ਨਹੀਂ ਰਹਿੰਦੀਆਂ। ਪਿੰਡ ਦੇ ਕੁਝ ਬੰਦਿਆਂ ਨੇ ਦੱਸਿਆ, ਭਾਈ ਤੇਰੇ ਭਰਾ ਨੇ ਪੈਸਾ ਹੀ ਬਹੁਤ ਖਵਾਇਆ ਉਹਨਾਂ ਜਨਾਨੀਆਂ ਨੂੰ, ਉਹਨਾਂ ਦਾ ਚੁਬਾਰੇ ਪਾ ਲਏ, ਉਹਨਾਂ ਦੇ ਜਵਾਕ ਤਾਂ ਚੰਗੇ ਮੋਟਰਸਾਈਕਲ ਲਈ ਫਿਰਦੇ ਆ। ਜਦੋਂ ਹੋਰ ਪੁੱਛ-ਗਿੱਛ ਕੀਤੀ, ਉਹ ਵੀ ਗੱਲ ਬਾਹਰ ਆ ਗਈ ਵੀ ਭਾਈ ਇਹਨੇ ਫਲਾਣੀ ਫਲਾਣੀ ਜਨਾਨੀ ਰੱਖੀ ਆ, ਉਹਨੂੰ ਨੇ ਘਰ ਘੁਰ ਵੀ ਪਾ ਕੇ ਦਿੱਤਾ, ਉਹਨੂੰ ਗੱਡੀ ਵੀ ਲੈ ਕੇ ਦਿੱਤੀ ਆ, ਚੰਗੇ ਮਹਿੰਗੇ ਉਹਦੇ ਘਰੇ ਸੋਫੇ ਆ, ਚੰਗੇ ਮਹਿੰਗੇ ਉਹਦੇ ਘਰੇ ਬੈੱਡ ਆ, ਉਹ ਤਾਂ ਐਸ਼ ਕਰਦੀ ਪਈ ਆ। ਫਿਰ ਜਿਹੜਾ ਛੋਟਾ ਭਰਾ ਸੀ, ਫਿਰ ਉਹ ਕਹਿੰਦਾ ਭਾਈ ਵੀ ਮੈਨੂੰ ਤਾਂ ਅੱਡ ਕਰ ਦਿਓ, ਵੀ ਮੈਂ ਨਹੀਂ ਰਹਿ ਸਕਦਾ, ਵੀ ਮੈਂ ਤਾਂ ਸਾਰੀ ਉਮਰ ਖੇਤੀ 'ਚ ਮਰਦਾ ਰਿਹਾ, ਨਾ ਮੈਂ ਚੰਗਾ ਪਾਇਆ ਨਾ ਮੈਂ ਚੰਗਾ ਖਾਧਾ, ਤੇ 30 ਲੱਖ ਦੇ ਅਸੀਂ ਕਰਜ਼ਾਈ ਹੋ ਗਏ, ਵੀ ਕਰਜ਼ਾ ਅਸੀਂ ਲਾਹਵਾਂਗੇ ਕਿੱਥੋਂ? ਚਲੋ ਜੀ, ਛੋਟਾ ਭਰਾ ਵਿਚਾਰਾ ਰੌਲਾ ਰੂਲਾ ਪਾ ਕੇ ਆਪਦਾ ਅੱਡ ਹੋ ਗਿਆ। ਹੁਣ ਵੱਡੇ ਨੂੰ ਇਹ ਸੀ ਵੀ ਜੇ ਇਹ ਅੱਡ ਹੋ ਗਿਆ ਤਾਂ ਕੰਮ ਕੌਣ ਕਰੂ? ਮੈਂ ਤਾਂ ਕਦੇ ਕੰਮ ਨੂੰ ਹੱਥ ਨਹੀਂ ਲਾਇਆ, ਮੈਨੂੰ ਤਾਂ ਪੱਠਿਆਂ ਤੱਕ ਨਹੀਂ ਵੱਢਣੇ ਆਉਂਦੇ, ਮੱਝਾਂ ਨੂੰ ਪੱਠੇ ਕੌਣ ਪਾਊ, ਗੋਹਾ ਕੌਣ ਸਿੱਟੂ, ਹਨਾ, ਖੇਤੀਬਾੜੀ ਦਾ ਕੰਮ ਕੌਣ ਸੰਭਾਲੂ? ਵੱਡਾ ਚਾਹੁੰਦਾ ਸੀ ਵੀ ਛੋਟਾ ਅੱਡ ਨਾ ਹੋਵੇ, ਪਰ ਛੋਟਾ ਰੌਲਾ ਪਾ ਕੇ ਅੱਡ ਹੋ ਗਿਆ। ਚਲੋ ਜੀ, ਵਿਚਾਰੇ ਨੂੰ 15 ਲੱਖ ਰੁਪਏ ਕਰਜ਼ਾ ਆ ਗਿਆ। ਹੁਣ ਛੋਟਾ ਭਰਾ ਵਿਚਾਰਾ ਤੇ ਉਹਦੀ ਘਰ ਵਾਲੀ ਬੜੀ ਟੈਨਸ਼ਨ 'ਚ ਰਹਿਣ ਲੱਗ ਗਏ ਵੀ ਮਿਹਨਤ ਵੀ ਇੰਨੀ ਕੀਤੀ ਤੇ 15 ਲੱਖ ਦੇ ਕਰਜ਼ਾਈ ਵੀ ਹੋ ਗਏ। ਫਿਰ ਜਿਹੜਾ ਵੱਡਾ ਭਰਾ ਸੀਗਾ, ਉਹਨੇ ਕੀ ਕੀਤਾ, ਉਹ ਹੁਣ ਛੋਟੇ ਦੇ ਵੈਰ ਪੈ ਗਿਆ ਵੀ ਇਹ ਅੱਡ ਕਿਉਂ ਹੋਇਆ, ਵੀ ਹੁਣ ਮੈਨੂੰ ਕੰਮ ਕਰਨਾ ਪੈਂਦਾ, ਵੀ ਮੈਂ ਹੁਣ ਬਾਹਰ ਅੰਦਰ ਅਯਾਸ਼ੀ ਕਰਨੀ ਸੀ ਮੇਰੀ, ਉਹ ਬੰਦ ਹੋ ਗਈ, ਮੈਂ ਹੁਣ ਕਿੱਧਰ ਜਾਵਾਂ, ਹਨਾ, ਕਿ ਸਾਂਝੇ ਘਰ ਚੋਂ ਮੈਂ ਫੱਕੀਆਂ ਉਡਾਈ ਜਾਂਦਾ ਸੀਗਾ। ਫਿਰ ਵੱਡਾ ਭਰਾ ਬਾਬਿਆਂ ਕੋਲੇ ਜਾਣ ਲੱਗ ਜਾਂਦਾ, ਉੱਥੋਂ ਤਵੀਤ ਕਰਾ ਕਰਾ ਕੇ ਲਿਆ ਕੇ ਆਪਦੇ ਛੋਟੇ ਭਰਾ ਨੂੰ ਪਾਉਣੇ ਸ਼ੁਰੂ ਕਰ ਦਿੰਦਾ ਤੇ ਛੋਟੇ ਭਰਾ ਦੀ ਘਰ ਦੀ ਨੂੰ ਪਾਉਣੇ ਸ਼ੁਰੂ ਕਰ ਦਿੰਦਾ। ਚਲੋ ਜੀ, ਉਹ ਵਿਚਾਰੇ ਕਦੇ ਬਿਮਾਰ ਢਿੱਲੇ ਮੱਠੇ ਹੋ ਜਾਇਆ ਕਰਨ, ਕਦੇ ਉਹਨਾਂ ਦਾ ਜਵਾਕ ਜੱਲਾ ਬਿਮਾਰ ਹੋ ਜਾਇਆ ਕਰੇ, ਹਨਾ। ਤੇ ਇਸ ਤਰ੍ਹਾਂ ਕਰਕੇ ਉਹਨਾਂ ਦਾ, ਕਹਿੰਦਾ ਬਾਈ, ਕਹਿੰਦਾ ਵੀ ਇਸ ਤਰ੍ਹਾਂ ਕਰਕੇ ਕੰਮ ਚੱਲਦਾ ਰਿਹਾ। ਕਦੇ ਸਾਡੇ ਮੰਨ ਲਾ ਵਿਹੜੇ 'ਚ ਖੂਨ ਦੇ ਛਿੱਟੇ ਪਏ ਹੋਇਆ ਕਰਨ, ਕਦੇ ਕੰਧ ਤੇ ਖੂਨ ਦੇ ਛਿੱਟੇ ਪੈ ਜਾਇਆ ਕਰਨ, ਕਦੇ ਮੇਰੀ ਘਰ ਵਾਲੀ ਦੇ ਚੁੰਨੀ ਤੇ ਖੂਨ ਦੇ ਛਿੱਟੇ ਪੈ ਜਾਇਆ ਕਰਨ, ਕਦੇ ਮੇਰੀ ਘਰ ਵਾਲੀ ਦਾ ਕਦੇ ਸੂਟ ਕੱਟਿਆ ਜਾਇਆ ਕਰੇ। ਕਹਿੰਦਾ ਯਾਰ ਬੜਾ ਕੁਛ ਇਸ ਤਰ੍ਹਾਂ ਦਾ ਦੇਖਿਆ ਆਪਦੇ ਘਰ ਦੇ ਵਿੱਚ। ਕਹਿੰਦਾ ਚਲੋ ਜੀ, ਮੈਨੂੰ ਉਸ ਟਾਈਮ ਤੇ ਨਹੀਂ ਪਤਾ ਸੀ ਕਿ ਮੇਰਾ ਵੱਡਾ ਭਰਾ ਇਹ ਸਾਰਾ ਕੁਛ ਕਰ ਕਰਾ ਰਿਹਾ। ਕਹਿੰਦਾ ਇੱਕ ਦਿਨ ਕੀ ਹੁੰਦਾ ਵੀ ਰਾਤ ਨੂੰ ਮੈਨੂੰ ਨਾ ਪੱਥਰੀ ਦਾ ਦਰਦ ਉੱਠ ਖੜਦਾ ਤੇ ਮੈਨੂੰ ਦਰਦ ਬਹੁਤ ਹੋਣ ਲੱਗ ਜਾਂਦਾ ਤੇ ਮੈਂ ਨਾ ਉੱਠ ਕੇ ਬੈੱਡ ਤੇ ਬੈਠਾ ਹੋਇਆ ਸੀਗਾ। ਕਹਿੰਦਾ ਬਾਹਰ ਹੁਣ ਚਾਨਣੀ ਰਾਤ ਸੀਗੀ ਬਈ, ਵਿਹੜਾ ਇੱਕੋ ਹੀ ਹੁੰਦਾ, ਪਰ ਵਿਹੜੇ ਦੇ ਵਿੱਚ ਅਲੱਗ-ਅਲੱਗ ਸਾਡੇ ਦੋ ਘਰ ਬਣੇ ਹੁੰਦੇ ਆ। ਤਾਂ ਕਹਿੰਦਾ ਰਾਤ ਨੂੰ ਮੇਰਾ ਭਰਾ ਤੇ ਮੇਰੀ ਭਰਜਾਈ ਦੋਵੇਂ ਜਣੇ ਆਉਂਦੇ ਆ ਸਾਡੇ ਕੋਠੀ ਦੇ ਗੇਟ ਦੇ ਮੂਹਰੇ ਆ ਕੇ ਉੱਥੇ ਟੂਣਾ ਕਰਕੇ ਚਲੇ ਜਾਂਦੇ ਆ। ਕਹਿੰਦਾ ਮੈਂ ਦੇਖਦਾ ਵੀ ਇਹ ਕਰੀ ਕੀ ਜਾਂਦੇ ਆ। ਕਹਿੰਦਾ ਹੁਣ ਮੈਂ ਦੇਖੀ ਜਾਵਾਂ ਸਾਹਮਣੇ ਵੀ ਕਰੀ ਕੀ ਜਾਂਦੇ, ਵੀ ਸਾਡੇ ਵਾਲਾ ਦੇ ਨਾਲ ਮੇਰੀ ਭਰਜਾਈ ਕਰਦੇ ਕੀ ਪਏ ਆ। ਕਹਿੰਦਾ ਮੈਂ ਕਿਹਾ ਚੱਲ ਜਾ ਕੇ ਉੱਠ ਕੇ ਦੇਖਦਾ। ਓਨੇ ਚਿਰ ਨੂੰ ਕਹਿੰਦਾ ਜਦੋਂ ਮੈਨੂੰ ਦਰਦ ਬਾਹਲਾ ਹੋਈ ਜਾਂਦਾ ਸੀ, ਕਹਿੰਦਾ ਓਨੇ ਚਿਰ ਨੂੰ ਇਹ ਕਰ ਕਰਕੇ ਛੇਤੀ ਛੇਤੀ ਨਿਕਲ ਗਿਆ। ਮੈਂ ਕਹਿੰਦਾ ਜਾ ਕੇ ਗੇਟ ਖੋਲ੍ਹਿਆ ਤੇ ਮੈਂ ਅੱਗੇ ਦੇਖਿਆ ਵੀ ਉਹ ਨਾਰੀਅਲ ਤੇ ਚੌਲ ਚੂਲ ਜੇ ਤੇ ਮੌਲੀ ਮੂਲੀ ਤੇ ਸਾਰਾ ਕੁਛ ਪਿਆ। ਕਹਿੰਦਾ ਯਾਰ ਮੈਂ ਬੜਾ ਹੈਰਾਨ ਹੋਇਆ ਯਾਰ ਵੀ ਇਹ ਤਾਂ ਟੂਣੇ ਤਾਂ ਮੇਰਾ ਭਰਾ ਹੀ ਕਰੀ ਜਾਂਦਾ।
ਕਹਿੰਦਾ ਚਲੋ ਜੀ ਮੈਂ ਕੁਛ ਬੋਲਿਆ ਨਹੀਂ। ਕਹਿੰਦਾ ਮੈਂ ਸੋਚਿਆ ਵੀ ਜੇ ਮੈਂ ਕੁਛ ਬੋਲਿਆ ਫਿਰ ਗੱਲ ਹੋਰ ਵੱਧ ਜੂਗੀ, ਹਨਾ, ਐਵੇਂ ਹੋਰ ਕਲੇਸ਼ ਖੜ੍ਹਾ ਹੋ ਜੂਗਾ, ਅੱਗੇ ਮੇਰੇ ਵੈਰ ਪਿਆ ਖਲੋਤਾ। ਕਹਿੰਦਾ ਚਲੋ ਜੀ ਮੈਂ ਰੱਬ ਤੇ ਗੱਲ ਛੱਡਤੀ, ਮੈਂ ਕਿਹਾ ਰੱਬਾ ਹੁਣ ਤੂੰ ਹੀ ਆ ਮੇਰਾ ਰਾਖਾ ਦਾ। ਕਹਿੰਦਾ ਚਲੋ ਜੀ ਇੱਕ ਦਿਨ ਕੀ ਹੁੰਦਾ ਕਿ ਵੱਡਾ ਭਰਾ ਖੇਤ ਜਾਂਦਾ, ਮੀਂਹ ਪਿਆ ਹੁੰਦਾ, ਤਿਲਕ ਕੇ ਵੱਟ ਤੇ ਡਿੱਗਦਾ ਤੇ ਰੀੜ੍ਹ ਦੀ ਹੱਡੀ ਤੇ ਸੱਟ ਲੱਗ ਜਾਂਦੀ ਹੈ। ਵੀ ਜਦੋਂ ਮੈਨੂੰ ਪਤਾ ਲੱਗਦਾ ਮੈਂ ਵੀ ਭੱਜ ਕੇ ਜਾਂਦਾ ਵੀ ਆਖਰ ਨੂੰ ਚੱਲ ਮੇਰਾ ਭਰਾ ਸੀ ਫਿਰ ਵੀ, ਹਨਾ। ਕਦੋਂ ਚੱਕ ਚਕਾਈ ਗੱਡੀ 'ਚ ਪਾਉਂਦੇ ਆ, ਡਾਕਟਰ ਕੋਲੇ ਲੈ ਜਾਂਦੇ ਆ, ਡਾਕਟਰ ਅਗਾਂਹ ਬਠਿੰਡੇ ਰੈਫਰ ਕਰ ਦਿੰਦਾ, ਬਠਿੰਡੇ ਚਲੇ ਜਾਂਦੇ ਆ। ਕਹਿੰਦਾ ਉੱਥੇ ਜਾ ਕੇ ਪਤਾ ਲੱਗਦਾ ਵੀ ਜਿਹੜੀ ਰੀੜ੍ਹ ਦੀ ਹੱਡੀ ਆ ਵੀ ਉਹਦੇ ਸੱਟ ਇਹੋ ਜਿਹੀ ਥਾਂ ਤੇ ਲੱਗ ਗਈ ਵੀ ਥੱਲੜਾ ਧੜ ਕੰਮ ਕਰਨਾ ਛੱਡ ਗਿਆ। ਕਹਿੰਦਾ ਚਲੋ ਜੀ ਥੋੜ੍ਹੇ ਦਿਨ ਐਡਮਿਟ ਰੱਖਿਆ, ਉਸ ਤੋਂ ਬਾਅਦ ਚਲੋ ਜੀ ਘਰੇ ਲੈ ਆਂਦਾ। ਕਹਿੰਦਾ ਹੁਣ ਅੱਜ ਨੂੰ, ਹੁਣ ਕਹਿੰਦਾ 8 ਸਾਲ ਹੋ ਗਏ, ਕਹਿੰਦਾ 8 ਸਾਲ ਹੋ ਗਏ, ਹੁਣ ਉਹ ਵੀਲ ਚੇਅਰ ਤੇ ਧੱਕੇ ਖਾਂਦਾ ਫਿਰਦਾ ਤੇ ਹੁਣ ਆਪਦੇ ਮੂੰਹ ਕਹਿੰਦਾ ਵੀ ਰੱਬਾ ਵੀ ਜਾਂ ਤਾਂ ਮੈਨੂੰ ਚੱਕ ਲਾ ਤੇ ਜਾਂ ਮੈਨੂੰ ਠੀਕ ਕਰ ਦੇ। ਕਹਿਣ ਦਾ ਮਤਲਬ ਕਿ ਮਾੜੇ ਕੰਮ ਦਾ ਮਾੜਾ ਨਤੀਜਾ। ਬੰਦਾ ਆਪਦੇ ਭਰਾ ਦੇ ਲਈ ਮਾੜਾ ਸੋਚਦਾ ਸੀ, ਆਪਦੇ ਭਰਾ ਦਾ ਮਾੜਾ ਕਰਦਾ ਸੀ, ਰੱਬ ਨੇ ਨਤੀਜਾ ਵਿਖਾ ਤਾ। ਹੁਣ ਨਾਲੇ ਤਾਂ ਵਿਲਕਦਾ ਰਹਿੰਦਾ, ਨਾਲੇ ਤਰਸਦਾ ਰਹਿੰਦਾ ਕਿ ਮੈਂ ਹੁਣ ਤੁਰ ਨਹੀਂ ਸਕਦਾ, ਲੈਟਰਿਨ ਪਿਸ਼ਾਬ ਸਾਰਾ ਕੁਝ ਉੱਥੇ ਵੀਲ ਚੇਅਰ ਤੇ ਬਹਿ ਕੇ ਕਰਨਾ ਪੈਂਦਾ, ਹਨਾ। ਤੁਹਾਨੂੰ ਪਤਾ ਕਿ ਜ਼ਿੰਦਗੀ ਨਰਕ ਤੋਂ ਭੈੜੀ ਬਣ ਜਾਂਦੀ ਹੈ। ਤੇ ਨਾਲੇ ਹੁਣ ਵਿੱਚੋਂ ਵਿੱਚ ਪਛਤਾਉਂਦਾ ਹੋਊਗਾ ਵੀ ਹੁਣ ਜਿਹੜਾ ਜਿਹੜਾ ਕੁਛ ਕੀਤਾ ਸੀ ਉਹਦਾ ਨਤੀਜਾ ਮਿਲ ਗਿਆ। ਇਸ ਕਰਕੇ ਭਰਾਵੋ, ਕਦੇ ਵੀ ਕਿਸੇ ਦਾ ਮਾੜਾ ਨਾ ਕਰੋ, ਕਦੇ ਵੀ ਕਿਸੇ ਦਾ ਮਾੜਾ ਨਾ ਸੋਚੋ। ਰੱਬ ਘਰੇ ਦੇ ਰਿਹਾ, ਹਨੇਰ ਨਹੀਂ ਹੈਗਾ। ਜੇ ਕਿਸੇ ਦਾ ਮਾੜਾ ਕਰੋਗੇ, ਉਹਦਾ ਨਤੀਜਾ ਤੁਹਾਨੂੰ ਭੁਗਤਣਾ ਪਊਗਾ। ਜੇ ਕਿਸੇ ਦੇ ਰਾਹ 'ਚ ਟੋਏ ਪੱਟੋਗੇ, ਉਹਦੇ 'ਚ ਕਿਤੇ ਨਾ ਕਿਤੇ ਤੁਸੀਂ ਵੀ ਡਿੱਗਣਾ। ਤਾਂ ਬਹੁਤ ਸਾਰੇ ਬੰਦੇ ਇਹੋ ਜਿਹੇ ਹੈਗੇ ਆ ਜਿਨ੍ਹਾਂ ਨੇ ਸਾਂਝੇ ਘਰ 'ਚ ਆਪਦੇ ਭਰਾਵਾਂ ਨਾਲ ਠੱਗੀਆਂ ਮਾਰੀਆਂ ਨੇ, ਕਦੇ ਭਰਾਵਾਂ ਨੂੰ ਕੋਈ ਹਿਸਾਬ ਕਿਤਾਬ ਨਹੀਂ ਦਿੱਤਾ, ਤੇ ਜਦੋਂ ਭਰਾਵਾਂ ਨੇ ਫਿਰ ਹਿਸਾਬ ਕਿਤਾਬ ਮੰਗਿਆ, ਮੁੜ ਕੇ ਉਹ ਭਰਾਵਾਂ ਦੇ ਵੈਰੀ ਬਣ ਗਏ, ਫਿਰ ਟੂਣੇ ਟੱਪੇ ਕਰਨ ਲੱਗ ਗਏ। ਬੜੇ ਘਰਾਂ ਦੀ ਇਹ ਕਹਾਣੀ ਹੈਗੀ ਆ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ। ਜਿਹੜੇ ਭਰਾ ਆਪਦੇ ਭਰਾਵਾਂ ਨਾਲ ਇਹੋ ਜਿਹੇ ਘਟੀਆ ਕੰਮ ਕਰਦੇ ਫਿਰਦੇ ਆ, ਠੱਗੀਆਂ ਠੋਰੀਆਂ ਮਾਰਦੇ ਫਿਰਦੇ ਆ, ਜਾਂ ਆਪਦੇ ਭਰਾਵਾਂ ਦੇ ਘਰੇ ਧਾਗੇ ਤਵੀਤ ਟੂਣੇ ਟੱਪੇ ਕਰਦੇ ਫਿਰਦੇ ਆ, ਸ਼ਾਇਦ ਉਹ ਆਹ ਵੀਡੀਓ ਦੇਖ ਕੇ ਸਿਆਣੇ ਹੋ ਜਾਣ, ਕਿਉਂਕਿ ਕਰਨੀ ਭਰਨੀ ਇੱਥੇ ਹੀ ਆ, ਸਵਰਗ ਨਰਕ ਸਾਰਾ ਕੁਝ ਇੱਥੇ ਹੀ ਆ।